ਲੋਕ ਜਿਹੜੇ ਸੰਸਥਾ ਦੇ ਵਿੱਚ ਆ ਰਹੇ ਆ, ਬੇਸਹਾਰਾ ਲੋਕ, ਪਰ ਕਿਤੇ ਨਾ ਕਿਤੇ ਸੰਸਥਾ ਨੂੰ ਡੋਨੇਸ਼ਨ ਦੀ ਵੀ ਲੋੜ ਪੈਂਦੀ ਹੈ, ਫਿਰ ਉਹ ਕਿਸ ਤਰ੍ਹਾਂ ਦਾ ਐਡਜਸਟਮੈਂਟ ਕਰਦੇ ਹੋ?
ਹਾਂਜੀ, ਬਖੂਬੀ ਕਿਹਾ, ਕਿਉਂਕਿ ਪਿੱਛੇ ਰੀਸੈਂਟ ਕਈ ਦਿਨਾਂ ਤੋਂ ਰੈਗੂਲਰ ਹੀ ਐਡਮਿਸ਼ਨਸ ਹੋ ਰਹੀਆਂ ਹੈਗੀਆਂ ਤੇ ਖਰਚਾ ਬਹੁਤ ਹੁੰਦਾ। ਤਕਰੀਬਨ ਡੇਲੀ ਦਾ ਹੀ ਚਾਰ ਲੱਖ ਦੇ ਗੇੜ 'ਚ ਖਰਚਾ ਹੈ, ਸਾਢੇ ਤਿੰਨ ਤੋਂ ਚਾਰ ਦੇ ਵਿੱਚ ਵਿੱਚ, ਤੇ ਇਹ ਖਰਚੇ ਪੂਰੇ ਕਰਨੇ ਬੜੇ ਮੁਸ਼ਕਿਲ ਹੈਗੇ ਆ। ਤੇ ਜਿਵੇਂ ਹੁਣ ਸੈਲਰੀਜ਼, ਤਕਰੀਬਨ ਦੋ ਸੌ ਪਲੱਸ ਸਾਡੇ ਕੋਲ ਸਟਾਫ ਹੈਗਾ, ਉਹਨਾਂ ਦੇ ਜੇ ਇਹਨਾਂ ਨੂੰ ਇੰਡੀਵਿਜੂਅਲ ਕੇਅਰ ਨਹੀਂ ਦਿੱਤੀ ਜਾਂਦੀ ਫਿਰ ਵੀ ਮੁਸ਼ਕਲਾਂ ਆਉਂਦੀਆਂ ਹੈਗੀਆਂ, ਤੇ ਉਹ ਸੰਗਤ ਦੇ ਸਹਿਯੋਗ ਦੇ ਨਾਲ ਹੀ ਹੈ। ਬਟ ਕੁਝ ਕਾਰਨਾਂ ਕਰਕੇ ਥੋੜਾ ਜਿਹਾ ਇਨਫਰਾਸਟ੍ਰਕਚਰ 'ਚ ਵੀ ਲਗਾਉਣਾ ਪੈਂਦਾ। ਜੇ ਨਾ ਕਰੀਏ ਇਨਫਰਾਸਟ੍ਰਕਚਰ ਤਿਆਰ ਤਾਂ ਫਿਰ ਇਹਨਾਂ ਨੂੰ ਅਕੋਮੋਡੇਟ ਕਰਨਾ ਬੜਾ ਮੁਸ਼ਕਿਲ ਹੁੰਦਾ, ਤੇ ਇਸ ਕਰਕੇ ਹੁਣ ਸਾਨੂੰ ਪਹਿਲਾਂ ਬਾਹਰ ਜਾਣਾ ਪੈਂਦਾ ਹੈ। ਹੁਣ ਵੀ ਸਰਦਾਰ ਸ਼ਮਸ਼ੇਰ ਸਿੰਘ ਜੀ ਆਊਟ ਆਫ ਕੰਟਰੀ ਹੈਗੇ ਆ, ਬਿਨਾਂ ਬਾਹਰ ਜਾਏ ਨਹੀਂ ਚੱਲਦਾ। ਬਟ ਬਾਹਰ ਦੇ ਕੰਟਰੀਜ਼ 'ਚ ਵੀ ਜਾ ਕੇ ਉੱਥੇ ਦੀ ਸਰਕਾਰਾਂ ਵੀ ਕਹਿੰਦੀਆਂ ਕਿ ਤੁਸੀਂ ਇੱਥੇ ਕੁਝ ਕਰੋ, ਵੀ ਉਹ ਸਾਰਾ ਪੈਸਾ ਅਸੀਂ ਬਾਹਰਲੇ ਕੰਟਰੀ 'ਚ ਵੀ ਇੰਡੀਆ ਨਹੀਂ ਭੇਜ ਸਕਦੇ, ਤੁਹਾਨੂੰ ਉੱਥੇ ਵੀ ਕੋਈ ਪ੍ਰੋਜੈਕਟਸ ਸ਼ੁਰੂ ਕਰਨੇ ਪੈਂਦੇ ਆ। ਬਟ ਉਹ ਜਿੰਨਾ ਖਿਲਾਰਾ ਹੁੰਦਾ ਉਨੇ ਹੀ ਤੁਹਾਡੀ ਵਿਜ਼ਨ ਤੇ, ਮਤਲਬ ਤੁਹਾਡਾ ਕੰਮ ਕਾਜ ਤੇ ਦਿੱਕਤ ਆਉਂਦੀ ਹੈ। ਤੇ ਇਸ ਕਰਕੇ ਅਸੀਂ ਸੰਗਤ ਨੂੰ ਹਮੇਸ਼ਾ ਰਿਕੁਐਸਟ ਕਰਦੇ ਹਾਂ ਕਿ ਜਿਵੇਂ ਜਿਵੇਂ ਇਹਨਾਂ ਦੀ ਤਾਦਾਦ ਵੱਧਦੀ ਹੈ, ਸਾਡੇ ਖਰਚੇ ਵੀ ਉਸ ਤਰ੍ਹਾਂ ਵੱਧਦੇ ਆ, ਕਿਉਂਕਿ ਇਕੱਲਾ ਇੱਕ ਇਨਸਾਨ ਨੂੰ ਰੋਟੀ ਪਾਣੀ ਹੀ ਨਹੀਂ ਹੁੰਦਾ ਸਾਰਾ ਕੁਝ। ਜੇ ਤੁਸੀਂ ਰੀਹੈਬਿਲਿਟੇਟ ਕਰਨੇ ਆ, ਇਹਨਾਂ ਲਈ ਬਹੁਤ ਪਲਾਨਿੰਗਸ ਕਰਨੀਆਂ ਪੈਂਦੀਆਂ। ਕੋਈ ਵੋਕੇਸ਼ਨਲ ਟ੍ਰੇਨਿੰਗ ਹੈਗੀ ਆ, ਜਾਂ ਇਹਨਾਂ ਨੂੰ ਗੇਮਸ ਵਿੱਚ ਲਗਾਉਣਾ ਹੈਗਾ, ਜਾਂ ਤੁਸੀਂ ਇਹਨਾਂ ਨੂੰ ਕਿਸੇ ਕਿੱਤਾ ਕਿੱਤੇ ਦੀ ਕੋਈ ਟ੍ਰੇਨਿੰਗ ਦੇਣੀ ਹੈਗੀ ਆ, ਤੇ ਇਹਨਾਂ ਦੀ ਕਾਉਂਸਲਿੰਗ ਕਰਨੀ ਹੈਗੀ ਆ, ਸਪੈਸ਼ਲ ਐਜੂਕੇਟਰ ਰੱਖਣੇ ਹੈਗੇ ਆ। ਫਿਰ ਜਿਹੜਾ ਸਟਾਫ ਉੱਪਰ ਵਰਕ ਕਰਦਾ ਹੈ, ਕਿਸੇ ਨੇ ਐਂਬੂਲੈਂਸ ਵੀ ਲੈ ਕੇ ਜਾਣੀ ਹੈ, ਡਰਾਈਵਰਸ ਹੈਗੇ, ਸਿਕਿਉਰਿਟੀ ਹੈਗੀ ਆ, ਫੂਡ ਵਾਸਤੇ ਅਲੱਗ-ਅਲੱਗ ਮਤਲਬ ਸਟਾਫ ਹੈਗਾ, ਤੇ ਹਰ ਇੱਕ ਤਰ੍ਹਾਂ ਦਾ ਡਾਕਟਰਸ ਹੈਗੇ ਆ, ਨਰਸਿੰਗ ਸਟਾਫ ਹੈਗਾ। ਇਹ ਸਾਰੇ ਖਰਚੇ ਹੈਗੇ ਆ ਜਿਹੜੇ ਕਿ ਸੰਗਤ ਦੇ ਸਹਿਯੋਗ ਨਾਲ ਹੀ ਬਖੂਬੀ ਪੂਰੇ ਹੋ ਸਕਦੇ ਆ। ਤੇ ਹਮੇਸ਼ਾ ਹੀ ਰਿਕੁਐਸਟ ਹੈ ਕਿ ਵੀ ਆਪ ਸੰਸਥਾ ਦੀ ਹੈਲਪ ਸਪੋਰਟ ਕਰਦੇ ਰਹੋ ਤਾਂ ਕਿ ਅਸੀਂ ਇਹਨਾਂ ਨੂੰ ਰੀਹੈਬਿਲਿਟੇਟ ਕਰਨ ਵਿੱਚ ਕੋਈ ਕਮੀ ਨਾ ਛੱਡੀਏ।